ਬੀਤੇ ਦਿਨੀ ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਵਿੱਚ ਡਿਊਟੀ ਦੌਰਾਨ ਸ਼ਹੀਦ ਹੋਏ ਵਿਧਾਨ ਸਭਾ ਹਲਕਾ ਅਜਨਾਲਾ ਦੇ ਕਸਬਾ ਰਮਦਾਸ ਵਾਸੀ ਨਾਇਬ ਸੂਬੇਦਾਰ ਪ੍ਰਗਟ ਸਿੰਘ ਦੇ ਗ੍ਰਹਿ ਵਿਖੇ ਅੱਜ ਸੰਸਦ ਦੇ ਮੈਂਬਰ ਗੁਰਜੀਤ ਸਿੰਘ ਔਜਲਾ ਪਹੁੰਚੇ। ਉਹਨਾਂ ਨੇ ਸ਼ਹੀਦ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਪਰਿਵਾਰ ਨੂੰ ਹੌਸਲਾ ਦਿੰਦਿਆਂ ਉਹਨਾਂ ਨੇ ਸ਼ਹੀਦ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਦਿਵਾਇਆ।
ਅੱਜ ਅਸੀਂ ਸ਼ਹੀਦ ਪ੍ਰਗਟ ਸਿੰਘ, ਜਿਹੜੇ ਰਮਦਾਸ ਤੋਂ ਸਾਡੇ ਫੌਜ ਦੇ ਵਿੱਚ ਸੀ, ਉਹ ਸ਼ਹੀਦ ਹੋ ਗਏ ਉੱਥੇ ਸ੍ਰੀਨਗਰ 'ਚ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਔਖਾ ਔਖਾ ਸਮਾਂ ਹੁੰਦਾ, ਸਾਡਾ ਫਰਜ਼ ਵੀ ਬਣਦਾ ਉਹਨਾਂ ਨਾਲ ਖਲੋਣ ਦਾ। ਔਰ ਪੰਜਾਬ ਦੇ ਵਿੱਚ ਖਾਸ ਕਰ ਸਾਡੀ ਬਾਰਡਰ ਬੈਲਟ ਤੋਂ ਬਹੁਤ ਜ਼ਿਆਦਾ ਲੋਕ ਫੌਜ 'ਚ ਨੇ, ਆਰਮੀ 'ਚ ਵੀ ਨੇ ਤੇ ਪੁਲਿਸ 'ਚ ਵੀ ਭਰਤੀ ਸਾਡੀ ਆਲਮੋਸਟ ਜ਼ਿਆਦੀ ਹੈ ਬਾਕੀਆਂ ਨਾਲੋਂ, ਕਿਉਂਕਿ ਇਹ ਖਿੱਤਾ ਉਹ ਆ ਜਿਹੜਾ ਜਿੱਥੇ ਰੁਜ਼ਗਾਰ ਕਰਕੇ ਲੋਕਾਂ ਦਾ ਢਿੱਡ ਭਰਦਾ, ਉੱਥੇ ਐਡੀ ਕੜਕਦੀ ਠੰਡ ਦੇ ਵਿੱਚ ਔਰ ਧੁੱਪਾਂ ਦੇ ਵਿੱਚ, ਰੇਗਿਸਤਾਨਾਂ ਦੇ ਵਿੱਚ ਔਰ ਠੰਡ ਦੇ ਵਿੱਚ ਪਹਾੜੀਆਂ ਦੇ ਉੱਤੇ, ਬਰਫੀਲੇ ਇਲਾਕਿਆਂ ਦੇ ਵਿੱਚ ਵੀ ਡਿਊਟੀ ਦਿੰਦੇ ਨੇ। ਪਰ ਉਹ ਕੁਦਰਤੀ ਤੌਰ ਤੇ ਉੱਥੇ ਕੁਝ ਮੁਸ਼ਕਲ ਆਈ, ਕਿਉਂਕਿ ਉੱਪਰ ਆਕਸੀਜਨ ਘਟ ਜਾਂਦੀ ਹੈ ਔਰ ਉਹ ਸ਼ਹਾਦਤ ਪ੍ਰਾਪਤ ਕਰ ਗਿਆ। ਔਰ ਉਹਦੇ 'ਚ ਮੈਨੂੰ ਇੱਕ ਗੱਲ ਉੱਥੇ ਜਾ ਕੇ ਪਤਾ ਲੱਗੀ ਕਿ ਉਹਨਾਂ ਦੇ ਪਰਿਵਾਰ ਦੇ 6 ਜੀ ਜਿਹੜੇ ਆ ਫੌਜ 'ਚ ਸੇਵਾ ਕਰ ਰਹੇ ਆ। ਮੈਂ ਦੇਸ਼ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਸੀਂ ਬੜੇ ਸੌਖੇ ਆ, ਪਿੰਡਾਂ ਸ਼ਹਿਰਾਂ ਦੇ ਵਿੱਚ ਰਹਿੰਦੇ, ਸਾਡੇ ਤੇ ਬਾਰਡਰ ਸਟੇਟ ਨੇ, ਜਿਹੜੇ ਅੰਦਰੂਨ ਦੇਸ਼ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਕਈ ਵਾਰ ਅਹਿਸਾਸ ਨਹੀਂ ਹੁੰਦਾ, ਪਰ ਸਾਨੂੰ ਅਹਿਸਾਸ ਹੈ ਕਿ ਇੰਨੇ, ਕਿਉਂਕਿ ਇਲਾਕੇ ਬਹੁਤ ਪਿਛੜੇ ਰਹਿ ਜਾਂਦੇ ਬਾਰਡਰ ਵਾਲੇ, ਕੋਈ ਇੰਡਸਟਰੀ ਨਹੀਂ ਆਉਂਦੀ, ਲੋਕਾਂ ਦਾ ਧਿਆਨ ਘੱਟ ਹੁੰਦਾ, ਪਰ ਉਹਦੇ ਬਾਵਜੂਦ ਦੇਸ਼ ਦੀ ਸੇਵਾ 'ਚ ਵੱਡਾ ਹਿੱਸਾ ਪਾਉਂਦੇ ਨੇ। ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਸਾਡਾ ਕੋਟੇ 'ਚ ਨਾ ਸਾਨੂੰ ਬੰਨੋ, ਸਾਨੂੰ ਕੋਟਾ ਖੋਲ੍ਹ ਦਿਓ, ਤਾਂ ਕਿ ਸਾਡੇ ਜੋਸ਼ੀਲੇ ਨੌਜਵਾਨ ਨੇ, ਸਾਡੇ ਨੌਜਵਾਨਾਂ ਨੂੰ ਇਹ ਦੇਸ਼ ਦੇ ਦੁਸ਼ਮਣਾਂ ਨਾਲ ਵੀ ਔਰ ਦੇਸ਼ ਵਾਸਤੇ ਵੀ ਖਲੋਣਾ ਆਉਂਦਾ ਹੈ ਔਰ ਉਹਨਾਂ ਦੁਸ਼ਮਣਾਂ ਦੇ ਨਾਲ ਲੜਨਾ ਆਉਂਦਾ ਹੈ, ਦੇਸ਼ ਦੇ ਦੁਸ਼ਮਣਾਂ ਦੇ ਨਾਲ, ਤੇ ਸਾਨੂੰ ਕੋਟਾ ਸਾਡਾ ਵਧਾਓ।